ਆ ਸਰ ਪਿੰਡ ਤੇ ਬੜਾ ਜੀ ਆਪਣਾ ਕ੍ਰਿਸ਼ਣਾਲੋਂ ਨਾ ਗੜੇ ਖਾਦ ਦਿੱਤੇ ਹੋਏ ਹੀ ਮਤਲਬ ਚੱਕ ਵੰਡ ਸਮੇਂ ਤੋਂ ਸਾਨੂੰ ਦਾਨ ਹੋਏ ਹੀ ਕੁਝ ਪਾਰਟੀ ਨਾ ਉੱਤੇ ਧੱਕੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਤੋਂ ਆਪਾ ਮੁੱਖ ਮੰਤਰੀ ਸਾਹਿਬ ਦੇ ਆਰਡਰ ਨੇ ਸਾਡੇ ਕੋਲ ਡਾਇਰੈਕਟਰ ਸਾਹਿਬ ਪੰਜਾਬ ਪਿੰਡੂ ਵਿਕਾਸ ਦੇ ਉਹਨਾਂ ਦੇ ਆਰਡਰ ਨੇ ਵੀਡੀਓ ਸਾਹਿਬ ਦੇ ਆਰਡਰ ਨੇ ਜ਼ਿਲ੍ਹਾ ਮੈਜਿਸਟ੍ਰੇਟ ਐਸਐਸਪੀ ਲੋ ਪੁਲਿਸ ਪ੍ਰੋਡਕਸ਼ਨ ਨੂੰ ਮਿਲੀ ਹੋਈ ਆ ਸੋ ਮੌਕੇ ਤੇ ਜਦੋਂ ਵੀ ਅਸੀਂ ਵੀਡੀਓ ਸਾਹਿਬ ਆ ਜਾਂਦੇ ਨੇ ਕਬਜਾ ਛਡਾਉਣ ਅਨ ਉਹ ਦੋਈ ਉਦੋਂ ਪੁਲਿਸ ਮਹੀਆ ਕਰਵਾਈ ਨਹੀਂ ਜਾਂਦੀ ਤੇ ਤਿੰਨ ਵਾਰੀ ਹੋ ਗਿਆ ਸਰ ਤੀਜੀ ਤੀਜੀ ਤੀਜਾ ਚਾਂਸ ਹੋ ਗਿਆ ਹੈ ਸਰ ਨਾ ਸਾਡੀ ਪੁਲਿਸ ਸੁਣਵਾਈ ਕਰਦੀ ਹੈ ਉਹ ਲੱਗਦਾ ਵੀ ਐਸਐਚਓ ਜਿਹੜਾ ਵਾ ਉਹ ਉਦੋਂ ਹੀ ਮਤ ਕਰ ਰਿਹਾ ਹਾਂਜੀ ਹਾਂਜੀ ਬਿਲਕੁਲ ਸਰ ਕਿਉਂਕਿ ਜਦੋਂ ਵੀ ਵੀਡੀਓ ਸਾਹਿਬ ਆ ਜਾਂਦੇ ਆ ਨਾ ਪੁਲਿਸ ਜਾਂਦੀ ਨਹੀਂ ਹੈ ਸਰ ਇੱਥੋਂ ਆਰਡਰ ਕਿੰਨੇ ਤਰੀਕ ਦੇ ਹੋਏ ਦੇ ਆ ਆਰਡਰ ਸਰ ਪਿਛਲੇ ਸਾਲ ਦੇ ਹੋ ਗਏ ਨੇ ਸਰ ਪਿਛਲਾ ਸਾਲ ਇੱਕ ਹੋ ਗਿਆ ਵਾ ਤੇ ਦੋ ਤਿੰਨ ਵਾਰੀ ਅੱਗੇ ਇਹਨਾਂ ਨੂੰ ਰਿਕਵੈਸਟ ਆ ਪਾਤੀਆਂ ਆਂ ਤੇ ਸਰ ਇਹ ਪੁਲਿਸ ਕੁਝ ਜਾਂ ਇਹਨਾਂ ਦੀ ਮਿਲੀ ਭੁਗਤਵਾ ਪਤਾ ਨਹੀਂ ਹੁਣ ਕੀ ਚੱਕਰ ਆ ਹਾਂਜੀ ਹਾਂਜੀ ਡੀਸੀ ਸਾਹਿਬ ਦੇ ਜ਼ਿਲ੍ਹਾ ਮజిਸਟ੍ਰੇਟ ਦੇ ਆਰਡਰ ਲਿਖਤੀ ਰੂਪ ਚਾਡੇ ਕੋਲ ਆਗੇ ਜੀ ਹੁਣ ਜਦੋਂ ਤੁਸੀਂ ਆਏ ਹੋ ਐਸਚਓ ਸਾਹਿਬ ਤੁਹਾਨੂੰ ਨਾਲ ਬੈਠੇ ਵੀ ਸੀ ਗੱਲਬਾਤ ਨਹੀਂ ਕਰਦੇ ਸੀ ਕੀ ਕਹਿੰਦੇ ਸੀ ਤੇ ਸਰ ਇਹੋ ਗੱਲ ਹੋਈ ਕਿ ਕਹਿੰਦੇ ਮੈਂ ਆ ਗਿਆ ਭੇਜ ਦਿੰਦਾ ਵਾਂ ਬਾਅਦ ਚ ਕੋਈ ਗੱਲਬਾਤ ਨਹੀਂ ਹੋਈ ਬਾਅਦ ਚ ਚਲ ਗਏ ਨੇ ਹੁਣ ਇੱਥੇ ਮੌਜੂਦ ਹੈ ਨਹੀਂ ਹੁਣ ਤੁਹਾਨੂੰ ਯਾਰੀਨਾਮ ਕਰ ਲੋ ਉਹ ਆਂਦੇ ਆ ਵੀ ਰਾਜਨਾਮ ਕਰ ਲੋ ਤੁਹਾਡੇ ਬੈਗ ਮਗਾ ਦਿੰਦਾ ਇੱਦਾਂ ਪਰ ਤਿੰਨ ਵਾਰੀ ਹੋ ਗਿਆ ਪੁੱਛ ਤਿੰਨ ਤਿੰਨ ਵਾਰੀ ਹੋ ਗਿਆ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਇਨਸਾਫ ਚੁੰਨੇ ਆ ਵੀ ਜੋ ਸਾਡਾ ਹੱਕ ਵਾਂ ਨੂੰ ਦਿੱਤਾ ਜਾ ਸਰ ਇਹ ਪਿੰਡ ਤੇ ਬੜਾ ਜੀ ਬਲਾਕ ਅਰਾਸਪੁਰ ਚ ਪੈਂਦਾ ਜੀ ਇੱਥੇ ਕੋ ਗੜੇ ਲੜਖਾਦੀ ਜਿਵੇਂ ਦੇ ਕੋ ਨਹੀਂ ਜਾਇ ਕਰਦਾ ਹੁੰਦਾ ਹੈਗਾ ਉਹਦੇ ਸਬੰਧ ਵਿੱਚ ਸਾਨੂੰ ਲਗਭਗ ਸਾਲ ਇੱਕ ਪਹਿਲਾਂ ਦਰਖਾਸਤ ਮਿਲੀਗੀ ਇਹ ਤੇ ਗਰੀਬਾਂ ਨੂੰ ਜਿਹੜਾ ਗੜਾ ਖਾਣ ਲਈ ਜਗ੍ਹਾ ਦਿੱਤੀ ਗਈ ਸੀ ਪਿੰਡ ਦੇ ਦੋਹਾਂ ਵਿਅਕਤੀਆਂ ਵੱਲੋਂ ਤੇ ਉਹਦੇ ਸਬੰਧ ਚ ਸਾਡੇ ਮੌਕਾ ਵੇਖਿਆ ਗਿਆ ਮੌਕੇ ਤੇ ਮੈਂ ਪੰਚਾਇਤ ਸੱਤਰ ਵੀਡੀਓ ਸਾਹ ਵਾਏ ਜੀ ਮੌਕਾ ਵੇਖਣ ਉਪਰੰਤ ਜਿਹੜੀ ਉਥੇ ਝਗੜਾ ਹੁੰਦਾ ਡਾ ਠੀਕਾ ਉਰੇ ਸਬੰਦ ਚ ਆਪਾਂ ਇੱਕ ਲੈਟਰ ਪੁਲਿਸ ਮਦਦ ਵਾਸਤੇ 13 12 2024 ਨੂੰ ਕੀਤੀ ਜੀ ਇਹਨੂੰ ਪੁਲਿਸ ਮਦਦ ਦੇ ਦਿੱਤੀ ਜਾਏ ਤਾਂ ਜੋ ਨਿਜਾਇਕਮਜਾ ਛਡਾਇਆ ਜਾਏ 13 12 ਤੋਂ ਬਾਅਦ ਜੀ ਸਾਨੂੰ ਪੁਲਿਸ ਪੁਲਿਸ ਮਦਦ 7 12 25 ਨੂੰ ਮਿਲ ਗਈ ਜੀ ਉਰੇ ਬਾਅਦ ਸਾਡੇ ਵੱਲੋਂ ਇੱਕ ਖਿਤਬਾ ਕਬਜ਼ਾ ਲੈਣ ਸੰਬੰਧੀ ਟਾਈਮ ਰੱਖਿਆ ਗਿਆ ਉਸ ਦਿਨ ਵੀ ਕੋਈ ਪੁਲਿਸ ਦੇ ਰਜਾਈਵੇਂ ਹੋਣ ਕਰਕੇ ਨਹੀਂ ਆਏ ਜੀ ਠੀਕ ਹੈ ਉਰੇ ਬਾਅਦ ਫਿਰ ਫਿਰ ਹੋ ਟਾਈਮ ਰੱਖਿਆ ਗਿਆ ਉਰੇ ਬਾਅਦ ਵੀ ਨਹੀਂ ਆਏ ਹੁਣ ਅੱਜ ਫੇਰ ਆਪਾਂ ਕਬਜ਼ਾ ਲੈਣ ਆਏ ਆ ਜਦੋਂ ਵੀ ਪੁਲਿਸ ਮਦਦ ਸਾਨੂੰ ਮਿਲ ਜਾਂਦੀ ਆ ਤਾਂ ਆਪਾਂ ਕਬਜ਼ਾ ਲੈ ਲਾਂਗੇ। ਪਰ ਤਿੰਨ ਵਾਰੀ ਆਇਓ ਤਿੰਨ ਵਾਰੀ ਤੁਹਾਨੂੰ ਪੁਲਿਸ ਸਖਸ਼ ਨਹੀਂ ਮਿਲੀ। ਹਾਂਜੀ ਪਹਿਲਾਂ ਕਹਿੰਦੇ ਸੀ ਥੋੜਾ ਕੰਮ ਆ ਜੀ। ਲਾਸਟ ਟਾਈਮ ਕਿ ਕਿਹੜੀ ਤਰੀਕ ਨੂੰ ਆਏ ਸੀ? ਲਾਸਟ ਟਾਈਮ ਮੈਨੂੰ ਯਾਦ ਨਹੀਂ ਗਾ ਇਹਨਾਂ ਮੁੰਡੇ ਨੂੰ ਪਤਾ ਜੇ। ਦੋ ਵਾਰੀ ਆ ਚੁੱਕੇ ਪਹਿਲਾਂ। ਦੋ ਵਾਰੀ ਪਹਿਲਾਂ ਹਾਂਜੀ ਲਗਭਗ ਆ ਚੁੱਕੇ ਆ। ਅੱਜ ਆਏ ਆ ਜੀ ਅੱਜ ਵੀ ਕਹਿੰਦੇ ਥੋੜਾ ਟਾਈਮ ਲੱਗੜਾ ਜੇ। ਜਦੋਂ ਤੁਸੀਂ ਜਦੋਂ ਅਸੀਂ ਆਏ ਅਤੇ ਐਸਐਸਓ ਸਾਹਿਬ ਅਸੀਂ ਗੱਡੀ ਲੈ ਕੇ ਗਏ ਕੀ ਕਹਿ ਗਏ ਆ ਫਿਰ ਹਾਂਜੀ ਉਹ ਕਹਿੰਦੇ ਮਿਲ ਜੂਗੀ ਜੀ। ਕਹਿ ਰਹ ਪਰ ਪੁਲਿਸ ਪ੍ਰੋਟੈਕਸ਼ਨ ਨਾ ਮਿਲਣ ਕਾ ਦੇਰੀ ਹੋ ਰਹੀ ਆ ਹਾਂਜੀ ਵੇਖੋ ਉੱਥੇ ਝਗੜਾ ਹੁੰਦਾ ਡਰਦਾ ਪੁਲਿਸ ਮਦਦ ਮਿਲੂਗੀ ਤੇ ਫਿਰ ਹੀ ਆਪਾਂ ਕਾਰਵਾਈ ਕਰ ਸਕਦੇ ਹਾਂ